34 ਸਾਲ ਤੋਂ ਰੋਟੀ ਦੀ ਬੁਰਕੀ ਤੱਕ ਨਹੀਂ ਖਾਧੀ ਅਤੇ 22 ਸਾਲ ਤੋਂ ਪਾਣੀ ਦੀ ਘੁੱਟ ਨਹੀਂ ਪੀਤੀ।
33 ਸਾਲ 2 ਮਹੀਨਿਆਂ ਤੋਂ ਰੋਟੀ ਬਿਲਕੁਲ ਬੰਦ ਹੈ। ਸਾਢੇ 22 ਸਾਲ ਤੋਂ ਪਾਣੀ ਵੀ ਬਿਲਕੁਲ ਬੰਦ ਹੈ।
ਬਿਲਕੁਲ ਸਹੀ ਸੁਣਿਆ ਤੁਸੀਂ ਨੇ, 34 ਸਾਲ ਤੋਂ ਮਹਿੰਦਰ ਸਿੰਘ ਖਾਲਸਾ ਨੇ ਨਾ ਤਾਂ ਰੋਟੀ ਖਾਧੀ ਹੈ, ਨਾ 22 ਸਾਲ ਤੋਂ ਪਾਣੀ ਪੀਤਾ ਹੈ।
13 ਮਾਰਚ 1980 ਦੇ ਵਿੱਚੋਂ ਇਹ ਸਿਸਟਮ ਸ਼ੁਰੂ ਹੋਇਆ। 12 ਸਾਲ ਸਿਸਟਮ ਇਹ ਚੱਲਦਾ ਰਿਹਾ। ਅੱਜ ਰੋਟੀ ਖਾ ਲਈ, ਨਾਲ ਦੀ ਨਾਲ ਵਾਪਸ।
ਬਾਹਰ।
ਚਾਹ ਪੀ ਲਈ, ਉਹ ਵੀ ਵਾਪਸ। ਪਾਣੀ ਪੀ ਲਿਆ, ਉਹ ਵੀ ਵਾਪਸ। ਇਹ ਉੱਥੋਂ ਇਹ ਸੋਚ ਲਿਆ ਵੀ ਜਿੱਦੇ ਤੇਰੇ ਚਾਹ ਪਾਣੀ ਹਾਜ਼ਮ ਹੋਊਗਾ, ਰੋਟੀ ਉਦੋਂ ਖਾਣੀ ਹੈ। ਰੋਟੀ ਖਾਣੀ ਹੈ ਛੱਡਤੀ। ਕੱਲੀ ਪਚਦੀ ਨਹੀਂ ਸੀ, ਜਿੱਦੇ ਰੋਟੀ ਖਾ ਲੈਂਦੀ ਸੀ ਸਰੀਰ ਨੂੰ ਸੋਜਾ ਹੋ ਜਾਂਦਾ ਸੀ, ਖਾਰਸ਼ ਹੁੰਦੀ ਤੇ ਜਿੱਦਾਂ ਭਰਿੰਡਾਂ ਲੜੀਆਂ ਹੁੰਦੀਆਂ ਨੇ, ਬੁਖਾਰ ਚੜ੍ਹ ਜਾਂਦਾ ਸੀ, ਔਖੇ ਹੋ ਜਾਂਦਾ ਸੀ, ਇਸ ਵਾਸਤੇ ਰੋਟੀ ਛੱਡਤੀ।
ਪਚਦਾ ਨਹੀਂ, ਚਲੋ ਵੱਖਰੀ ਗੱਲ ਹੈ ਕਿ ਵੱਖਰਾ ਵਿਸ਼ਾ। ਆਪਣੇ ਆਪ ਪਾਣੀ ਪੀਣ ਨੂੰ, ਆਪਣੇ ਆਪ ਰੋਟੀ ਖਾਣ ਨੂੰ ਤੁਹਾਡਾ ਵੀ ਦਿਲ ਕਰਦਾ?
ਇਲਾਕੇ ਦੇ ਵਿੱਚ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਮਹਿੰਦਰ ਸਿੰਘ ਖਾਲਸਾ।
ਜੇ ਤੁਸੀਂ ਇਹ ਲੈਣੇ ਵੀ ਅੰਨ ਪਾਣੀ ਛੱਡ ਕੇ ਕਮਜ਼ੋਰੀ ਹੈ, ਮੇਰੇ ਵਾਸਤੇ ਕੋਈ ਕਮਜ਼ੋਰੀ ਨਹੀਂ, ਬਿਲਕੁਲ ਫਿੱਟ ਫਾਟ। ਹਾਂ, ਜੇ ਕਮਜ਼ੋਰੀ ਹੈ ਉਹ ਮੈਂ ਉਮਰ ਦੇ ਲਿਹਾਜ਼ ਨਾਲ ਗਿਣ ਸਕਦਾ।
ਉਹ ਤਾਂ ਆਊਗੀ ਜੀ, ਉਮਰ ਕਦੋਂ ਵਧਣੀ ਆ, ਉਹ ਤਾਂ ਆਊਗੀ ਇਹ ਬਿਲਕੁਲ। ਕਿਹੜੀਆਂ ਨੇ ਗੱਲਾਂ ਕਹੀਆਂ, ਸੱਚੀ ਨਹੀਂ ਖਾਂਦੇ ਰੋਟੀ ਇਹ?
ਸੱਚੀ ਨਹੀਂ ਬਾਈ।
ਕਦੋਂ ਬਾਹਰ ਅੰਦਰ ਵਗ ਜਾਂਦੇ ਹੋ, ਕਿਤੇ ਹੋਰ ਵਗ ਗਏ, ਉੱਥੇ ਕੀ ਖਾਂਦੇ ਨੇ ਫਿਰ?
ਕੁਛ ਨਹੀਂ ਖਾਂਦੇ ਜੀ, ਸਬਜ਼ੀ ਖਾਂਦੇ ਨੇ ਬਸ ਇਕੱਲੀ।
ਅੱਛਾ।
ਪਟਿਆਲੇ ਕਦੋਂ ਸੰਗਰੂਰ ਗਏ ਅਸੀਂ, ਭੂਆ ਦਾ ਮੁੰਡਾ ਬਿਮਾਰ ਹੋ ਰਿਹਾ ਸੀ।
ਅੱਛਾ ਜੀ।
ਸੰਗਰੂਰ ਜਾ ਕੇ ਮੇਰੀ ਹਜੇ ਚਾਂਗ ਨਿਕਲਣਾ ਹੀ ਹੋ ਗਈ ਪਾਣੀ ਕਈਓ। ਮੈਂ ਕਿਹਾ ਤੂੰ ਤਾਂ ਨਹੀਂ ਪਾਣੀ ਪੀਂਦਾ, ਮੈਂ ਮੈਨੂੰ ਪਾਣੀ ਪੀ ਕੇ ਆਣ ਦੇ।
ਮੇਰੇ ਨਾਲ ਨੇ ਮਹਿੰਦਰ ਸਿੰਘ ਖਾਲਸਾ। ਇੱਕ ਵੱਖਰੀ ਤਰ੍ਹਾਂ ਦੀ ਸਟੋਰੀ ਹੈ। ਤਕਰੀਬਨ 45 ਸਾਲ 6 ਮਹੀਨੇ ਹੋ ਗਏ ਇਹਨਾਂ ਨੇ ਰੋਟੀ ਨਹੀਂ ਖਾਧੀ। ਤੁਸੀਂ ਵੀ ਚੌਂਕੇ ਹੋਵੋਗੇ ਕਿ ਇੰਨਾ ਟਾਈਮ ਕੋਈ ਭੁੱਖਾ ਕਿਵੇਂ ਰਹਿ ਸਕਦਾ। ਰੋਟੀ ਤੋਂ ਇਲਾਵਾ ਇਹ ਪਾਣੀ ਵੀ ਨਹੀਂ ਪੀਂਦੇ। ਪੂਰੀ ਗੱਲਬਾਤ ਆਪਾਂ ਮਹਿੰਦਰ ਸਿੰਘ ਖਾਲਸਾ ਜੀ ਹੋਰਾਂ ਨਾਲ ਕਰਾਂਗੇ ਕਿ ਆਖਰ ਇਹ ਕਿਵੇਂ ਹੋ ਸਕਦਾ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਹੀ ਕਿਹਾ ਵੀ ਤੁਸੀਂ ਤਕਰੀਬਨ 45.5 ਸਾਲ ਤੋਂ ਅੰਨ ਪਾਣੀ ਨਹੀਂ ਖਾਧਾ?
ਸਾਢੇ 45 ਸਾਲ ਤੋਂ ਟੁੱਟਵਾਂ ਆ ਰਿਹਾ ਇਹ।
ਹਾਂਜੀ।
ਪਰ 33 ਸਾਲ 2 ਮਹੀਨਿਆਂ ਤੋਂ ਰੋਟੀ ਬਿਲਕੁਲ ਬੰਦ ਹੈ। ਸਾਢੇ 22 ਸਾਲ ਤੋਂ ਪਾਣੀ ਵੀ ਬਿਲਕੁਲ ਬੰਦ ਹੈ।
ਜੇ ਆਪਾਂ ਗੱਲ ਕਰੀਏ, ਇੱਕ ਸ਼ਾਰਟ ਜਿਹਾ ਲੱਗਦਾ ਕਿ ਤਕਰੀਬਨ ਤੁਸੀਂ 33 ਸਾਲ ਤਾਂ ਸਿੱਧੀ ਕਹਤਾ ਵੀ 33 ਸਾਲ ਤੋਂ ਤਾਂ ਖਾਧੀ ਹੀ ਨਹੀਂ।
ਹੱਥ ਵੀ ਨਹੀਂ ਲਾਇਆ ਖਾਣ ਵਾਸਤੇ।
ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਇੰਨਾ ਸਮਾਂ ਬੰਦਾ ਭੁੱਖਾ ਕਿਵੇਂ ਰਹਿ ਸਕਦਾ, ਇੱਕ ਦਿਨ ਰੋਟੀ ਨਾ ਖਾਈਏ ਤਾਂ ਇਹ ਹੋ ਜਾਂਦਾ ਕਿ ਐਨਰਜੀ ਨਹੀਂ ਹੈਗੀ ਸਰੀਰ ਦੇ ਵਿੱਚ। ਇਹ ਹੁੰਦਾ ਕਿਵੇਂ ਹੈ ਜੀ? ਕਦੋਂ ਤੁਸੀਂ ਪਹਿਲਾਂ ਨਾਰਮਲ ਸੀ ਸ਼ੁਰੂ ਤੋਂ, ਕਦੋਂ ਛੋਟੇ ਸੀ ਜਾਂ ਕਦੋਂ ਪੂਰੇ ਜਵਾਨੀ ਚ ਦੀ 20 ਕੁ ਸਾਲ ਦੇ ਸੀ, 18 ਸਾਲ ਦੇ ਸੀ, ਉਦੋਂ ਖਾਂਦੇ ਸੀ ਰੋਟੀ ਤੁਸੀਂ, ਤੇ ਕਿਵੇਂ ਇੱਕੋ ਲਖਤ ਰੋਟੀ ਛੱਡਤੀ? ਕੀ ਕੀ ਬਦਲਾਅ ਆਏ ਸਰੀਰ ਦੇ ਵਿੱਚ?
80 ਤੱਕ।
ਹਾਂਜੀ।
ਇੱਕ ਪਾਸੇ ਸਾਰੇ ਪਰਿਵਾਰ ਦਾ ਅੰਨ ਸੀ, ਇੱਕ ਪਾਸੇ ਮੇਰਾ ਇਕੱਲੇ ਦਾ ਅੰਨ ਸੀ। ਕਿਉਂਕਿ ਖੁਰਾਕ ਫੁੱਲ ਹੁੰਦੀ ਸੀ।
ਇੰਨੀ ਰੋਟੀ ਪਾਣੀ ਇੰਨਾ ਖਾਂਦੇ ਸੀ, ਖੁਰਾਕ ਇੰਨੀ ਸੀ ਤੁਹਾਡੀ।
ਜੇਕਰ ਤੁਸੀਂ ਤੋਲ ਕੇ ਬਾਜਰੇ ਦਾ ਕਿਲੋ ਆਟਾ ਵੀ ਰੱਖ ਦਿੰਦੇ, ਉਹ ਵੀ ਭਸਮਤੀ
ਖਾ ਜਾਂਦੇ ਸੀ।
ਨਾਲ ਸ਼ਰਤ ਇਹ ਵੀ ਹੈ, 71 ਤੋਂ ਰੋਟੀ ਦੇ ਨਾਲ ਪਾਣੀ ਪੀਣਾ ਛੱਡਤਾ ਸੀ, ਜਾਂ ਅੱਧਾ ਘੰਟਾ ਪਹਿਲਾਂ ਜਾਂ ਡੇਢ ਘੰਟਾ ਰੋਟੀ ਤੋਂ ਬਾਅਦ।
ਆਪਣੇ ਆਪ ਸੋਚਿਆ ਜਾਂ ਕਿਸੇ ਨੇ ਦੱਸਿਆ ਸੀ ਵੀ ਰੋਟੀ ਦੇ ਨਾਲ ਤੁਸੀਂ?
ਮੇਰੇ ਕੋਲੇ ਹੁੰਦਾ ਸੀਗਾ 10ਵੀਂ ਦੇ ਵਿੱਚ ਹਾਈਜਨ ਫਜੈਲੋ ਦਾ ਸਬਜੈਕਟ। ਉਹਦੇ ਵਿੱਚ ਇਹ ਹਦਾਇਤ ਦਿੱਤੀ ਹੋਈ ਸੀ ਵੀ ਰੋਟੀ ਖਾਣ ਤੋਂ ਅੱਧਾ ਘੰਟਾ ਪਾਣੀ ਪਹਿਲਾਂ ਪੀਓ ਜਾਂ ਰੋਟੀ ਖਾ ਕੇ ਬਾਅਦ ਦੇ ਵਿੱਚ ਡੇਢ ਘੰਟਾ।
ਉਹ ਫੋਲੋ ਕਰਿਆ ਤੁਸੀਂ ਨੇ?
ਉਹ ਫੋਲੋ ਕੀਤਾ।
ਜੋ ਕਿੱਥੇ ਜੌਬ ਕਰਦੇ ਸੀ ਤੁਸੀਂ?
ਉਦੋਂ ਮੈਂ ਪੜ੍ਹਦਾ ਸੀਗਾ 10ਵੀਂ ਚ। ਕੌਰੀਆਂ।
ਕੌਰੀਆਂ। ਜੌਬ ਕਿੱਥੇ ਕਰੀ ਤੁਸੀਂ ਨੇ?
ਜੌਬ ਕਰੀ ਆ ਮੈਂ ਸਰਕਾਰੀ ਹਾਈ ਸਕੂਲ ਰੋਗਲਾ।
ਰੋਗਲਾ। ਤੇ ਹੁਣ ਜੇ ਆਪਾਂ ਗੱਲ ਕਰਦੇ ਹਾਂ ਜੀ, ਰੋਟੀ ਕਦੋਂ ਛੱਡਦੇ ਹੋ ਰੋਟੀ ਇੱਕੋ ਲਖਤ, ਕੋਈ ਦਿਨ ਯਾਦ ਆ ਵੀ ਕਿਹੜਾ ਸਾਲ ਸੀ ਉਹ ਜਦੋਂ ਤੁਸੀਂ ਰੋਟੀ ਛੱਡਤੀ? ਤੇ ਉਹ ਥੋੜ੍ਹੀ ਜਿਹੀ ਜਾਣਨਾ ਚਾਹ ਰਿਹਾ ਮੈਂ ਗੱਲ ਕਿ ਰੋਟੀ ਛੱਡੀ ਕਿਉਂ, ਕੀ ਲੱਗਿਆ ਸਰੀਰ ਨੂੰ ਕਿ ਰੋਟੀ ਪਚੀ ਨਹੀਂ ਜਾਂ ਕਿਵੇਂ ਜੇ, ਉਹ ਚੀਜ਼ ਮੈਂ ਜਾਣਨਾ ਚਾਹ ਰਿਹਾ, ਲੋਕ ਵੀ ਜਾਣਨਾ ਚਾਹੁੰਦੇ ਕਿ ਕਿਵੇਂ ਇੱਕੋ ਲਖਤ ਛੱਡਤੀ।
ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ 13 ਮਾਰਚ ਤੋਂ, 13 ਮਾਰਚ 1980 ਦੇ ਵਿੱਚੋਂ ਇਹ ਸਿਸਟਮ ਸ਼ੁਰੂ ਹੋਇਆ। 12 ਸਾਲ ਸਿਸਟਮ ਇਹ ਚੱਲਦਾ ਰਿਹਾ। ਅੱਜ ਰੋਟੀ ਖਾ ਲਈ, ਨਾਲ ਦੀ ਨਾਲ ਵਾਪਸ ਚਾਹ ਪੀ ਲਈ, ਉਹ ਵੀ ਵਾਪਸ।
ਬਾਹਰ।
ਪਾਣੀ ਪੀ ਲਿਆ, ਉਹ ਵੀ ਵਾਪਸ।
ਅੱਛਾ ਜੀ।
ਕੁਛ ਸੋਚ ਦੇ ਮੁਤਾਬਕ ਇਹ ਉੱਥੋਂ ਇਹ ਸੋਚ ਲਿਆ ਵੀ ਜਿੱਦੇ ਤੇਰੇ ਚਾਹ ਪਾਣੀ ਹਾਜ਼ਮ ਹੋਊਗਾ, ਰੋਟੀ ਉਦੋਂ ਖਾਣੀ ਹੈ। ਰੋਟੀ ਖਾਣੀ ਛੱਡਤੀ।
ਜਿਵੇਂ ਖਾਂਦੇ ਸੀ, ਉਲਟੀ ਆ ਜਾਂਦੀ ਸੀ ਤੁਹਾਨੂੰ?
ਉਲਟੀ ਆਉਂਦੀ ਸੀ।
ਫਿਰ ਤੁਸੀਂ ਨੇ ਸੋਚਿਆ ਵੀ ਇਹ ਗਲਤ ਆ, ਵੀ ਰੋਟੀ ਪਚ ਨਹੀਂ ਰਹੀ ਮੇਰੇ।
ਪਚ ਨਹੀਂ ਰਹੀ।
ਹਾਂ, ਫਿਰ ਕਿਸ
ਕੱਲੀ ਪਚਦੀ ਨਹੀਂ ਸੀ, ਜਿੱਦੇ ਰੋਟੀ ਖਾ ਲੈਂਦੀ ਸੀ ਸਰੀਰ ਨੂੰ ਸੋਜਾ ਹੋ ਜਾਂਦਾ ਸੀ। ਖਾਰਸ਼ ਹੁੰਦੀ ਤੇ ਜਿੱਦਾਂ ਭਰਿੰਡਾਂ ਲੜੀਆਂ ਹੁੰਦੀਆਂ ਨੇ। ਬੁਖਾਰ ਚੜ੍ਹ ਜਾਂਦਾ ਸੀ, ਔਖੇ ਹੋ ਜਾਂਦਾ ਸੀ, ਇਸ ਵਾਸਤੇ ਰੋਟੀ ਛੱਡਤੀ।
ਅੱਛਾ ਖਾਲਸਾ ਜੀ, ਇੱਕ ਚੀਜ਼ ਕਿਵੇਂ ਕਈ ਬੰਦੇ ਕਹਿੰਦੇ ਨੇ ਵੀ ਮੈਨੂੰ ਜਿਹੜੀ ਕਣਕ ਆ, ਕੱਲੀ ਕਣਕ ਨਾਲ ਪ੍ਰੋਬਲਮ ਸੀ, ਕਿਉਂਕਿ ਕਣਕ ਨਾਲ ਕਈਆਂ ਨੂੰ ਅਲਰਜੀ ਆ, ਜਾਂ ਕੋਈ ਬਾਜਰਾ ਜਾਂ ਮੱਕੀ ਖਾਂਦੇ ਸੀ ਉਦੋਂ ਵੀ ਦਿੱਕਤ ਸੀ ਤੁਹਾਨੂੰ ਇਹ?
ਚਾਹੇ ਕੁਛ ਵੀ ਸੀ।
ਕੁਛ ਵੀ ਖਾਂਦੇ ਸੀ?
ਕੁਛ ਵੀ।
ਨਹੀਂ ਪਚਦਾ ਸੀ ਉਹ।
ਨਾ ਪਾਣੀ ਸੀ, ਨਾ ਰੋਟੀ ਸੀ।
ਤੁਸੀਂ ਉਦੋਂ ਵਿਆਹੇ ਸੀ ਜਾਂ ਉਦੋਂ ਕੁਆਰੇ ਸੀ ਤੁਸੀਂ?
ਵਿਆਹ ਹੋਇਆ ਮੇਰਾ 77 ਚ।
ਫਿਰ ਵੀ ਵਿਆਹੇ ਸੀ ਤੁਸੀਂ ਉਦੋਂ?
ਵਿਆਹੇ ਸੀ। 10/10/77।
ਤੇ ਕਿਵੇਂ ਆਪਾਂ ਅੱਜ ਕੱਲ੍ਹ ਸੁਣਦੇ ਹਾਂ ਕਿ ਵੈਦ ਦੱਸਦੇ ਨੇ ਵੀ ਰੋਟੀ ਘੱਟ ਖਾਓ ਤੇ ਰਾਤ ਦੀ ਰੋਟੀ ਤਾਂ ਬਿਲਕੁਲ ਬੰਦ ਕਰਦੇ ਨੇ ਵੀ ਤੁਸੀਂ ਫਿੱਟ ਰਹੋਗੇ। ਤੁਸੀਂ ਕਿਵੇਂ ਆਪਾਂ ਗੱਲ ਕਰ ਰਹੇ ਸੀ ਆਫ ਕੈਮਰਾ, ਤਕਰੀਬਨ 74 ਸਾਲ ਦੇ ਤੁਸੀਂ ਹੋ ਚੁੱਕੇ ਹੋ। ਕੋਈ ਵੈਸੇ ਤੁਹਾਡੀ ਉਮਰ 74 ਦੀ ਕਿਉਂਕਿ ਲੱਗਦੀ ਨਹੀਂ, ਮੈਂ 60 65 ਤੋਂ ਪਰਖਿਆ ਸੀ ਤੁਹਾਨੂੰ। ਤੇ ਕੋਈ ਸਰੀਰ ਦੇ ਵਿੱਚ ਕੋਈ ਕਮਜ਼ੋਰੀ ਜਾਂ ਕੋਈ ਹੋਰ ਚੀਜ਼ ਕੋਈ ਲੱਗਦੀ ਹੈ ਵੀ ਅੰਨ ਪਾਣੀ ਖਾਣ ਤੋਂ ਜਦੋਂ ਅਸੀਂ ਖਾ ਨਹੀਂ ਰਹੇ ਤਾਂ ਸਰੀਰ 'ਚ ਉਹ ਤਾਕਤ ਨਹੀਂ ਹੈਗੀ, ਉਹ ਫੁਰਤੀ ਨਹੀਂ ਹੈਗੀ? ਕਿਉਂਕਿ ਇਹ ਚੀਜ਼ਾਂ ਨਾਲ ਹੋਰ ਵੀ ਸਿੱਖ ਮਿਲਦੀ ਆ ਲੋਕਾਂ ਨੂੰ, ਕਿਹੜੇ ਕਹਿੰਦੇ ਵੀ ਰੋਟੀ ਤੇ ਹੀ ਜਿੰਦਾ ਰਹਿਣਾ, ਵੀ ਰੋਟੀ ਤੋਂ ਬਿਨਾਂ ਵੀ ਜਿਉਂਦੇ ਰਿਹਾ ਜਾ ਸਕਦਾ। ਮਹਿੰਦਰ ਸਿੰਘ ਜੀ ਖਾਲਸਾ ਸਾਹਮਣੇ ਬੈਠੇ ਨੇ, ਦੱਸੋ ਕੀ ਲੱਗ ਰਹੀ ਹੈ ਕੋਈ ਫੁਰਤੀ ਨਹੀਂ ਹੁੰਦੀ ਕਿਵੇਂ?
ਜੇ ਤੁਸੀਂ ਇਹ ਲੈਂਦੇ ਹੋ ਵੀ ਅੰਨ ਪਾਣੀ ਛੱਡ ਕੇ ਕਮਜ਼ੋਰੀ ਹੈ, ਮੇਰੇ ਵਾਸਤੇ ਕੋਈ ਕਮਜ਼ੋਰੀ ਨਹੀਂ।
ਬਿਲਕੁਲ ਫਿੱਟ ਫਾਟ ਹੋ।
ਬਿਲਕੁਲ ਫਿੱਟ ਫਾਟ। ਹਾਂ, ਜੇ ਕਮਜ਼ੋਰੀ ਹੈ, ਉਹ ਮੈਂ ਉਮਰ ਦੇ ਲਿਹਾਜ਼ ਨਾਲ ਗਿਣ ਸਕਦਾ।
ਉਹ ਤਾਂ ਆਊਗੀ ਜੀ, ਉਮਰ ਕਦੋਂ ਵਧਣੀ ਆ, ਉਹ ਤਾਂ ਆਊਗੀ ਇਹ ਬਿਲਕੁਲ। ਊਂ ਕੋਈ ਦਿੱਕਤ ਨਹੀਂ ਹੈਗੀ?
ਊਂ ਕੋਈ ਦਿੱਕਤ ਨਹੀਂ।
ਮਾੜਾ ਕੈਮਰਾ ਘੁਮਾਇਓ ਉਧਰਲੇ ਪਾਸੇ। ਉਹ ਬੇਲਾਂ ਦੇਖੋ ਤੁਸੀਂ ਲੱਗੀਆਂ ਹੋਈਆਂ, ਘਰ ਜੋਗਰੀ ਕਿਵੇਂ ਸਬਜ਼ੀ ਲਾ ਲੈਂਦੇ ਆਪਾਂ। ਇਹ ਸਾਰਾ ਕੰਮ ਆਪ ਹੀ ਕਰਦੇ ਨੇ, ਆਪ ਹੀ ਇਹਨਾਂ ਨੇ ਲਾਈਆਂ ਹੋਈਆਂ ਨੇ। ਤੇ ਹੁਣ ਮੇਰੇ ਨਾਲ ਕਿਵੇਂ ਗੱਲ ਕਰ ਰਹੇ ਸੀ, ਕਹਿੰਦੇ ਵੀ ਚਾਹੇ ਆਹ ਦਰਖਤਾਂ 'ਤੇ ਚੜ੍ਹਾ ਲਓ ਮੈਨੂੰ, ਪੂਰੀ ਫੁਰਤੀ ਆ, ਕੋਈ ਦਿੱਕਤਬਾਜ਼ੀ ਹੈ ਨਹੀਂ। ਅੱਛਾ, ਅੱਛਾ ਜੀ। ਤੇ ਜਿਵੇਂ ਆਪਾਂ ਗੱਲ ਕਰਦੇ ਹਾਂ ਜੀ, ਫਿਰ ਖਾ ਕੀ ਰਹੇ ਹੋ? ਕਿਉਂਕਿ ਇਹ ਜ਼ਰੂਰੀ ਹੈ ਜਾਣਨਾ, ਅੰਨ ਪਾਣੀ ਨਹੀਂ ਖਾ ਰਹੇ ਤੁਸੀਂ। ਅੱਛਾ, ਉਸ ਤੋਂ ਪਹਿਲਾਂ ਖਾਣ ਵੀ ਕੀ ਖਾ ਰਹੇ ਹੋ ਜਾਣਾ, ਪਾਣੀ ਦੀ ਪਿਆਸ ਨਹੀਂ ਲੱਗਦੀ ਬਿਲਕੁਲ ਵੀ ਤੁਹਾਨੂੰ? ਜਮੀ ਵੀ ਮੂੰਹ ਨਹੀਂ ਸੁੱਕਦਾ?
ਨਹੀਂ।
ਗਰਮੀ 'ਚ ਨਿਕਲਦੇ ਹੋ ਕਿਤੇ, ਕਿਵੇਂ ਕੌਰੀਆਂ ਬਾਗੇ, ਦਿੜਬੇ ਬਾਗੇ? ਹਾਂਜੀ।
ਅੱਜ ਮੈਨੂੰ ਇੱਥੋਂ ਤੋਰ ਲਓ, ਪੈਦਲ ਹੀ ਚੱਲ ਪਵਾਂ ਮੈਂ। 10 ਕਿਲੋਮੀਟਰ ਜਾਣਾ, 25 ਜਾਣਾ, 20 ਜਾਣਾ। ਨਾ ਮੂੰਹ ਸੁੱਕੇਗਾ, ਨਾ ਮਹਿਸੂਸ ਹੋਵੇਗਾ।
ਅੱਛਾ ਜੀ। ਜੇ ਫਰਜ਼ ਕਰੋ ਮਹਿੰਦਰ ਸਿੰਘ ਜੀ ਖਾਲਸਾ ਵੀ ਆਪਾਂ 2-3 ਦਿਨ ਇਕੱਠੇ ਰਹਿੰਦੇ ਆ, ਬਿਲਕੁਲ ਨਹੀਂ ਪੀਓਗੇ ਪਾਣੀ ਜਾਂ ਰੋਟੀ ਦੀ ਬਿਲਕੁਲ ਨਹੀਂ ਭੁੱਖ ਲੱਗੂਗੀ?
ਨਾ, ਰੋਟੀ ਜਦੋਂ ਖਾਈ ਦੀ ਨਹੀਂ।
ਉਹਦਾ ਤਾਂ ਕੋਈ ਔੜਕ ਖਤਮ ਹੋ ਗਿਆ ਤਾਂ ਬਈ।
ਉਹ ਤਾਂ ਹੁਣ 92 ਤੋਂ ਬਿਲਕੁਲ ਕੱਟ ਆਫ ਹੈ।
ਵੀ ਤੁਹਾਡੀ ਰੋਟੀ ਨਹੀਂ ਬਣਦੀ ਘਰ ਦੇ ਵਿੱਚ?
ਨਾ।
ਠੀਕ ਹੈ। ਤੇ ਪਾਣੀ ਦੀ ਵੀ ਕੋਈ ਤੁਹਾਨੂੰ ਪਿਆਸ ਨਹੀਂ ਲੱਗਦੀ ਹੈਗੀ ਜਮਾ?
ਕੁਛ ਨਹੀਂ।
ਅੱਛਾ, ਲਾਸਟ ਵਾਰੀ ਪਾਣੀ ਕਦੋਂ ਪੀਤਾ? ਕੋਈ ਯਾਦ ਆ ਕਿਤੇ ਕਿਸੇ ਨੇ ਪਿਆਤਾ ਹੋਵੇ ਧੱਕੇ ਨਾਲ, ਜਾਂ ਕੋਈ ਹੈ ਕੋਈ ਯਾਦ ਵੀ ਕਿਸੇ ਨੇ, ਜਾਂ ਕਿਤੇ ਗਏ ਹੋ, ਕਿਸੇ ਨੇ ਦੋ ਬੂੰਦਾਂ ਜਾਂ ਘੁੱਟ ਪਾਣੀ ਦੀ ਪਿਆਤੀ ਹੋਵੇ ਇੱਥੇ?
ਲਾਸਟ ਵਾਰ ਯਾਦ ਹੈਗਾ। ਉਹ ਮੈਨੂੰ ਪਿਲਾਇਆ ਸੀਗਾ ਭਦੌੜ ਇੱਕ ਡਾਕਟਰ ਨੇ। 27 ਅਪ੍ਰੈਲ 24।
ਕੱਲੀ ਕੱਲੀ ਡੇਟ ਯਾਦ ਆ ਤੁਹਾਨੂੰ?
ਜਦੋਂ ਉਹਨੂੰ ਮੈਨੂੰ ਪਹਿਲਾ ਗਲਾਸ ਪਿਲਾਇਆ, ਮੈਂ ਉਹਨਾਂ ਨੂੰ ਵਰਜਤਾ ਸੀ ਵੀ ਮੇਰੇ ਨਾਲ ਧੱਕਾ ਹੈ। ਉਹ ਕਹਿੰਦੇ ਵੀ ਮੈਂ ਤੁਹਾਡੇ ਸਰੀਰ ਦੇ ਵਿੱਚੋਂ, ਤੁਹਾਡੇ ਮਨ ਦੇ ਵਿੱਚੋਂ ਇਹੀ ਵਹਿਮ ਕੱਢਣਾ ਹੈ।
ਉਹਨੂੰ ਐ ਸੀ ਵੀ ਵਹਿਮ ਆ ਤੁਹਾਨੂੰ।
ਵਹਿਮ ਹੈ। ਪਰੰਤੂ ਉਹਨੇ ਇੱਕ ਦੀ ਬਜਾਏ ਮੈਨੂੰ ਦੋ ਗਲਾਸ ਪਾਣੀ ਦੇ ਪਿਲਾਤੇ। ਮੈਂ ਉਹਨੂੰ ਹਦਾਇਤ ਵੀ ਕੀਤੀ ਵੀ ਜਦੋਂ ਕੋਈ ਸਾਧ ਸੰਤ ਵਰਤ ਰੱਖਦਾ ਹੈ ਮਹੀਨੇ ਦਾ ਜਾਂ 2 ਮਹੀਨਿਆਂ ਦਾ, ਉਹ ਜਾਂ ਤਾਂ ਸ਼ੁਰੂ ਕਰਦਾ ਇੱਕ ਦਾਣੇ ਤੋਂ, ਜਾਂ ਉਹ ਸ਼ੁਰੂ ਕਰਦਾ ਅੰਨ ਪਾਣੀ ਖਾਣਾ ਇੱਕ ਬੇਬੀ ਸਪੂਨ ਤੋਂ। ਜਿਹੜੇ ਤੁਸੀਂ ਮੈਨੂੰ ਦੋ ਗਲਾਸ ਪਿਲਾਏ ਨੇ, ਮੇਰੇ ਵਾਸਤੇ ਨਹੀਂ ਆਉਂਦੇ।
ਨਹੀਂ ਹਜਮ ਹੋਣੇ ਮੇਰੇ।
ਪਰੰਤੂ ਗੱਲਾਂ ਗੱਲਾਂ ਕਰਦੇ ਕਰਦੇ ਮੇਰੇ ਮੂੰਹ ਦੇ ਵਿੱਚ ਬੱਤ ਦੇ ਤੌਰ ਤੇ ਲਾ ਲਓ, ਜਿਵੇਂ ਪਾਣੀ ਭਰਨ ਲੱਗ ਜਾਂਦਾ ਵੀ ਉਲਟੀ ਆਊਗੀ, ਉਹ ਪੋਜੀਸ਼ਨ ਸ਼ੁਰੂ ਹੋ ਗਈ। ਇੰਨਾ ਕੁ ਵੀ ਮਿਹਰਬਾਨੀ ਪ੍ਰਮਾਤਮਾ ਦੀ, ਮੈਂ ਉਹਦੇ ਕੈਬਨ ਚੋਂ ਬਾਹਰ ਨਿਕਲ ਤਾਂ ਜ਼ਰੂਰ ਗਿਆ, ਪਰ ਮੈਂ ਉਹਨੂੰ ਪਚਾ ਨਹੀਂ ਸਕਿਆ।
ਪਚਾ ਨਹੀਂ ਸਕੇ, ਉਲਟੀ ਆ ਗਈ।
ਉਲਟੀ ਆ ਗਈ।
ਡਾਕਟਰ ਹੈਗਾ ਸੀ ਉੱਥੇ?
ਉੱਥੇ ਸੀ।
ਤੇ ਫਿਰ ਡਾਕਟਰ ਦਾ ਰਿਐਕਸ਼ਨ ਕੀ ਸੀ?
ਡਾਕਟਰ ਦਾ ਰਿਐਕਸ਼ਨ ਇਹੀ ਹੈ ਵੀ ਤੁਹਾਡੇ ਮਨ ਦੇ ਵਿੱਚ ਵਹਿਮ ਹੈ।
ਕਦੋਂ ਤੁਹਾਨੂੰ ਉਲਟੀ ਆਉਂਦੀ ਹੈ, ਫਿਰ ਵੀ ਉਹਨੇ ਕਿਹਾ ਵੀ ਵਹਿਮ ਆ?
ਵਹਿਮ ਹੈ।
ਵੀ ਤਾਂ ਕਰਕੇ ਤੁਹਾਨੂੰ ਇਹ ਸਾਰਾ ਹੋਇਆ।
ਉਸ ਤੋਂ ਬਾਅਦ ਉਹਦੀ ਵੀ ਜੋ ਮੈਂ ਦਵਾਈ ਵਰਤੀ ਹੈ, ਅੱਧੀ ਵਰਤੀ, ਅੱਧੀ ਨਹੀਂ ਵਰਤੀ, ਕਿਉਂਕਿ ਉਹ ਪਾਣੀ ਨਾਲ ਲੈਣੀ ਸੀ। ਜਦੋਂ ਮੈਂ ਉਹਨੂੰ ਪਾਣੀ ਨਾਲ ਲੈਨਾ ਤਾਂ ਉਹ ਦਵਾਈ ਬਾਹਰ ਆਉਂਦੀ ਹੈ। ਓਨੀ ਮੇਰੇ ਸਰੀਰ ਦੇ ਵਿੱਚ ਤਾਕਤ ਨਹੀਂ ਜਿਹੜੀ ਮੈਂ ਉਹਨੂੰ ਝੱਲ ਲਾਂ, ਕਿਉਂ ਖਾਲੀ ਪੇਟ ਕੜਲ ਪੈਂਦੇ ਨੇ।
ਬਿਲਕੁਲ। ਤੇ ਦਵਾਈ ਤੁਸੀਂ ਕਾਹਦੀ ਲੈਣ, ਇਹੀ ਚੀਜ਼ ਦੀ ਠੀਕ ਹੋਣ ਵਾਸਤੇ ਲੈਣ ਗਏ ਸੀ?
ਇਹੀ ਲੈਣ ਗਏ ਸੀ।
ਇਹ ਤੁਹਾਨੂੰ ਆਪਣੇ ਆਪ ਹੀ ਹੈਗਾ ਸੀ ਵੀ ਮੈਂ ਠੀਕ ਹੋਵਾਂ ਜਾਂ ਘਰਦਿਆਂ ਨੇ ਜ਼ੋਰ ਲਾ ਕੇ ਭੇਜਤਾ ਸੀ?
ਉਹ ਮੈਨੂੰ ਕੋਈ ਮਿੱਤਰ ਦੋਸਤ ਲੈ ਗਿਆ ਸੀ। ਪਰ ਮੈਂ ਜਾਣਾ ਨਹੀਂ ਚਾਹੁੰਦਾ ਸੀ। ਕਿਉਂ ਮੈਨੂੰ ਪਤਾ ਵੀ ਜਦੋਂ ਮੈਂ ਦਵਾਈ ਵਰਤੂੰਗਾ, ਇਹਦਾ ਸਾਈਡ ਇਫੈਕਟ ਮੇਰੇ ਤੇ ਹੋਣਾ ਹੈ, ਭਾਵੇਂ 2% ਹੋਵੇ, ਭਾਵੇਂ 10% ਹੋਵੇ। ਅੱਛਾ। ਉਹ ਘਟਨਾ ਮੇਰੇ ਨਾਲ ਵਾਪਰ ਗਈ।
ਤੁਹਾਡਾ ਆਪਣੇ ਆਪ ਦਿਲ ਕਰਦਾ, ਪਚਦਾ ਨਹੀਂ, ਚਲੋ ਵੱਖਰੀ ਗੱਲ ਹੈ ਕਿ ਵੱਖਰਾ ਵਿਸ਼ਾ, ਆਪਣੇ ਆਪ ਪਾਣੀ ਪੀਣ ਨੂੰ, ਆਪਣੇ ਆਪ ਰੋਟੀ ਖਾਣ ਨੂੰ ਤੁਹਾਡਾ ਵੀ ਦਿਲ ਕਰਦਾ?
ਆਪਣੇ ਆਪ ਤਾਂ ਮੈਂ ਇਹ ਕਹਿਣਾ ਵੀ ਬਿਲਕੁਲ ਨਹੀਂ।
ਬਿਲਕੁਲ ਨਹੀਂ ਕਰਦਾ?
ਨਾ।
ਅੱਗੇ ਨੂੰ ਕਿਸੇ ਹੋਰ ਡਾਕਟਰ ਲਵੇ ਜਾਓਗੇ ਜੇ ਕੋਈ ਕਹੇ?
ਨਹੀਂ।
ਨਹੀਂ ਜਾਂਦੇ ਹੁਣ। ਹੁਣ ਤੁਸੀਂ ਨਹੀਂ, ਕਿਉਂਕਿ ਫਿਰ ਹੁਣ ਤੁਸੀਂ ਜ਼ਿੰਦਗੀ ਦੇ ਮਤਲਬ 74ਵੇਂ ਸਾਲ ਚੋਂ ਨਹੀਂ ਜਾਣਾ ਚਾਹੋਗੇ। ਅੱਛਾ, ਹੁਣ ਮੈਨੂੰ ਐਂ ਦੱਸ ਦਿਓ ਜਾਂਦੇ ਜਾਂਦੇ ਵੀ ਤੁਸੀਂ ਖਾ ਕੀ ਰਹੇ ਹੋ, ਜਿੰਦਾ ਕਿਵੇਂ ਰਹਿ ਰਹੇ ਹੋ?
ਜਿੰਦਾ
ਸਾਰੇ ਦਿਨ ਦਾ ਦੱਸਿਓ ਪਲੀਜ਼ ਮਾੜਾ ਜਿਹਾ ਵੀ ਡਿਟੇਲ ਦੇ ਵਿੱਚ, ਲੋਕ ਜਾਣਨਾ ਚਾਹੁੰਦੇ ਵੀ ਕੀ ਖਾਂਦੇ ਹੋ ਐਸਾ ਤੁਸੀਂ ਸਵੇਰ ਤੋਂ ਲੈ ਕੇ?
ਸਵੇਰੇ 8 ਤੇ 9 ਦੇ ਵਿਚਾਲੇ ਵਿਚਾਲੇ ਇੱਕ ਕੌਲੀ ਕਹਿ ਲਓ, ਕਟੋਰੀ ਕਹਿ ਲਓ, ਲਗਭਗ 200, 225 ਗ੍ਰਾਮ ਦਾਲ ਜਾਂ ਸਬਜ਼ੀ।
ਦਾਲ ਜਾਂ ਸਬਜ਼ੀ ਕਿਹੜੀ ਘਰੇ ਬਣਦੀ ਹੈ ਆਪਣੇ?
ਜਿਹੜੀ ਘਰੇ ਬਣਦੀ ਹੈ। ਇਹੀ ਖੁਰਾਕ ਮੇਰੀ ਸ਼ਾਮ ਦੀ ਹੈ। ਵੱਧ ਤੋਂ ਵੱਧ ਦਿਨ ਦੇ ਵਿੱਚ ਦੋ ਵਾਰੀ ਲੱਸੀ।
ਘਰੇ ਦਹੀਂ ਤੋਂ ਬਣੀ ਹੋਈ ਲੱਸੀ?
ਲੱਸੀ। ਪਰਿਵਾਰ ਨਾਲ ਦੀ ਚਾਹ।
ਕਿਵੇਂ ਘਰ ਚ ਬਣ ਗਈ, ਕਿਵੇਂ ਹੁਣ ਅਸੀਂ ਆਏ ਸੀ
ਜਿਵੇਂ ਤੁਸੀਂ ਹੁਣ ਆਏ ਹੋ, ਤੁਹਾਨੂੰ ਮਿਲੀ ਹੈ, ਉਸ ਤਰ੍ਹਾਂ ਚਾਹ।
ਚਾਹ ਪੀਣੀ।
ਸਪੈਸ਼ਲ ਨਹੀਂ।
ਸਪੈਸ਼ਲ ਨਹੀਂ ਕੁਛ ਹੈ, ਤੁਹਾਡੀ ਡਿਮਾਂਡ ਕੋਈ ਨਹੀਂ ਹੈਗੀ। ਜੇ ਕੋਈ ਕਿਵੇਂ ਸਬਜ਼ੀਆਂ ਲੱਗ ਰਹੀਆਂ, ਸਬਜ਼ੀ ਬਣੀ ਆ ਤਾਂ ਤੁਸੀਂ ਨੇ ਕਟੋਰੀ ਲੈ ਲੈਣੀ ਆ, ਉਹ ਖਾ ਲੈਣੀ ਆ ਤੁਸੀਂ।
ਉਹ ਲੈ ਲੈਣੀ ਹੈ। ਸਪੈਸ਼ਲ ਨਹੀਂ।
ਸਪੈਸ਼ਲ ਕੋਈ ਉਹ ਨਹੀਂ ਹੈਗਾ। ਤਾਂ ਮਿੱਤਰੋ, ਇਹਨਾਂ ਦੀ ਇੱਕ ਵੀਡੀਓ ਸੀ ਵਾਇਰਲ ਹੋ ਰਹੀ ਸੀ, ਉਹਦੇ ਵਿੱਚ ਕੁਝ ਲੋਕਾਂ ਦੇ ਸਵਾਲ ਸੀ, ਮੇਰੇ ਵੀ ਮਨ ਦੇ ਵਿੱਚ ਹੋਇਆ ਮੈਂ ਗੱਲਬਾਤ ਕਰਕੇ ਆਵਾਂ ਮਹਿੰਦਰ ਸਿੰਘ ਖਾਲਸਾ ਜੀ ਹੋਰਾਂ ਨਾਲ ਕਿ ਕੀ ਸੱਚੀਓ ਜਿੰਦਾ ਰਿਹਾ ਜਾ ਸਕਦਾ ਬਿਨਾਂ ਪਾਣੀ ਤੋਂ, ਬਿਨਾਂ ਰੋਟੀ ਤੋਂ? ਇਹ ਬਿਲਕੁਲ ਸੱਚੀ ਗੱਲ ਹੈ। ਵਿੱਚ ਕਿਹੜੇ ਕਮੈਂਟਾਂ ਦੇ ਵਿੱਚ ਕਹਿ ਰਹੇ ਸੀ ਵੀ ਇਹ ਵੀ ਐ ਹੋ ਨਹੀਂ ਸਕਦਾ, ਗਲਤ ਕਹਿ ਰਹੇ ਨੇ, ਤਾਂ ਸਭ ਕੁਝ ਹੋ ਸਕਦਾ ਦੁਨੀਆ ਤੇ। ਇਹਨਾਂ ਨੇ ਪੂਰੇ ਡਿਟੇਲ ਦੇ ਵਿੱਚ ਦੱਸਤਾ ਵੀ ਇਹਨਾਂ ਨੇ ਕਦੋਂ ਰੋਟੀ ਛੱਡੀ। ਤੇ ਇਹਨਾਂ ਦਾ ਪਿੰਡ ਹੈਗਾ ਹਰੀਗੜ੍ਹ, ਕੌਰੀਆਂ ਦੇ ਲਾਗੇ ਪੈ ਜਾਂਦਾ, ਇੱਧਰ ਰਾਹ ਤਰਾਣਾ ਪੈ ਜਾਂਦਾ, ਮੇਰੇ ਲਵੇ ਦਿੜਬਾ ਵੀ ਪੈ ਜਾਂਦਾ ਉਰੇ।
ਕੌਰੀਆਂ।
ਜ਼ਿਲ੍ਹਾ ਹੈਗਾ ਇਹ ਸੰਗਰੂਰ। ਤੇ ਮੈਂ ਜਦੋਂ ਪਿੰਡ ਦੇ ਵਿੱਚ ਆਇਆ, ਮੈਂ ਇਹੀ ਕਹਿ ਕੇ ਪੁੱਛਿਆ ਵੀ ਉਰੇ ਉਹਨਾਂ ਦੇ ਘਰੇ ਜਾਣਾ ਜਿਹੜਿਆਂ ਨੇ ਕਾਫੀ ਸਾਲ ਤੋਂ ਰੋਟੀ ਨਹੀਂ ਖਾਧੀ। ਮੈਨੂੰ ਆਪੇ ਭੇਜਤਾ ਉਹਨਾਂ ਨੇ ਵੀ ਉੱਥੇ ਵਗ ਜਾਓ। ਤਾਂ ਖਾਲਸਾ ਜੀ, ਜੇ ਮੈਂ ਹੁਣ ਗੱਲ ਕਰਾਂ, ਘਰਦਿਆਂ ਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਤੁਹਾਡੀ ਚੀਜ਼ ਤੋਂ? ਕਿਵੇਂ ਘਰ ਦੇ ਕਹਿੰਦੇ ਨੇ ਵੀ ਰੋਟੀ ਖਾ ਲੈ, ਹੋਰ ਘਰਦਿਆਂ ਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਹੈਗੀ?
ਘਰਦਿਆਂ ਨੂੰ ਕੋਈ ਪਰੇਸ਼ਾਨੀ ਨਹੀਂ, ਇਹਨਾਂ ਨੂੰ ਤਾਂ ਮੇਰੇ ਗੁਣ ਗਾਉਣੇ ਚਾਹੀਦੇ ਨੇ।
ਵੀ ਅੰਨ ਬਚਦਾ।
ਅੰਨ ਵੀ ਬਚਦਾ, ਇਹਨਾਂ ਦੀ ਖੇਚਲ ਵੀ ਘਟਦੀ ਹੈ।
ਹਾਂ।
ਜੇਕਰ ਮੈਂ ਰੋਟੀ ਨਹੀਂ ਖਾਂਦਾ ਤਾਂ ਇਹਨਾਂ ਨੂੰ ਦੋਏ ਟਾਈਮ ਸਬਜ਼ੀ ਮਿਲਦੀ ਹੈ।
ਹਾਂ।
ਕਾਰਨ ਇਹ ਹੈ,
ਹਾਂ,
ਇਹ ਸੋਚਦੇ ਨੇ ਵੀ ਅਸੀਂ ਤਾਂ ਰੋਟੀ ਖਾ ਲਏ, ਭੁੱਖਾ ਰਹਿੰਦਾ, ਇਹਦੇ ਵਾਸਤੇ ਸਬਜ਼ੀ ਬਣਾਉਣੀ ਬਣਾਉਣੀ ਪਊ।
ਨਹੀਂ, ਕਈ ਵਾਰੀ ਬੰਦਾ ਚਟਨੀ ਬਣਾ ਲੈਂਦਾ।
ਨਹੀਂ, ਕਈ ਵਾਰੀ ਬੰਦਾ ਅਗਲਾ ਕਹਿੰਦਾ ਚੱਲ ਚਟਣੀ ਰਗੜ ਦੋ।
ਸਹੀ। ਮਾਤਾ ਜੀ, ਤੁਸੀਂ ਇੱਕ ਮਿੰਟ ਆਓਗੇ ਉਰੇ? ਤੁਸੀਂ ਵੀ ਆਇਓ 2 ਮਿੰਟ। ਬਿਲਕੁਲ ਸਹੀ ਗੱਲ ਆਈ ਤੁਹਾਡੀ ਇਹ। ਤੇ ਤੁਸੀਂ ਬੈਠੇ ਹੀ ਮਾੜਾ ਜਿਹਾ। ਅੱਛਾ ਮਾਤਾ ਜੀ, ਕਿਵੇਂ ਕਹਿ ਰਹੇ ਨੇ ਖਾਲਸਾ ਜੀ ਹੋਰੀ ਵੀ ਕਿਹੜੀਆਂ ਨੇ ਗੱਲਾਂ ਕਹੀਆਂ, ਸੱਚੀ ਨਹੀਂ ਖਾਂਦੇ ਰੋਟੀ ਇਹ?
ਸੱਚੀ ਨਹੀਂ ਬਈ।
ਅੱਛਾ, ਉਦੋਂ ਤੁਸੀਂ ਵਿਆਹੇ ਆ ਗਏ ਸੀ ਉਰੇ, ਕਦੋਂ ਇਹਨਾਂ ਨੇ ਛੱਡਿਆ?
ਹਾਂਜੀ।
ਅੱਛਾ, ਤੁਸੀਂ ਪਹਿਲਾਂ ਜ਼ੋਰ ਤਾਂ ਬਹੁਤ ਲਾਇਆ ਹੋਣਾ ਇਹਨਾਂ ਨੂੰ ਵੀ ਤੂੰ ਖਾ ਲੈ ਭਾਈ ਰੋਟੀ।
ਹਾਂਜੀ, ਅਸੀਂ ਤਾਂ ਪਟਿਆਲੇ ਤੱਕ ਵੀ ਲੈ ਕੇ ਵਗ ਗਏ ਤੀ।
ਤੁਹਾਨੂੰ ਐਂ ਲੱਗ ਰਿਹਾ ਸੀ ਵੀ ਕੁਝ ਹੋ ਨਾ ਜਾਵੇ।
ਹਾਂ।
ਤੇ ਹੁਣ ਵੀ ਕਹਿ ਦਿੰਦੇ ਹੋ ਕਈ ਵਾਰੀ ਤੁਸੀਂ ਵੀ ਖਾ ਲਾ ਰੋਟੀ?
ਹਾਂਜੀ, ਕਹਿ ਦਿੰਦੇ, ਹੁਣ ਤਾਂ ਫਿਰ ਖਾਂਦੇ ਨਹੀਂ ਰੋਟੀ।
ਖਾਂਦੇ ਨਹੀਂ ਹੈਗੇ। ਇਹੀ ਆ ਬਸ, ਇਹ ਦਾਲ ਸਬਜ਼ੀ ਲੈਂਦੇ ਨੇ ਥੋੜੀ ਜੀ ਕਦੋਂ ਬਾਹਰ ਅੰਦਰ ਵਗ ਜਾਂਦੇ ਹੋ, ਕਿਤੇ ਹੋਰ ਵਗ ਗਏ, ਉੱਥੇ ਕੀ ਖਾਂਦੇ ਨੇ ਫਿਰ?
ਜਾਂ ਲੱਸੀ ਪੀਂਦੇ ਨੇ ਬਸ। ਕੁਛ ਨਹੀਂ ਖਾਂਦੇ ਜੀ, ਸਬਜ਼ੀ ਖਾਂਦੇ ਨੇ ਬਸ ਇਕੱਲੀ।
ਅੱਛਾ।
ਪਟਿਆਲੇ ਕਦੋਂ ਸੰਗਰੂਰ ਗਏ ਅਸੀਂ, ਭੂਆ ਦਾ ਮੁੰਡਾ ਬਿਮਾਰ ਹੋ ਰਿਹਾ ਸੀ।
ਅੱਛਾ ਜੀ।
ਸੰਗਰੂਰ ਜਾ ਕੇ ਮੇਰੀ ਹਜੇ ਚਾਂਗ ਨਿਕਲਣਾ ਹੀ ਹੋ ਗਈ ਪਾਣੀ ਕਈਓ।
ਹਾਂ।
ਮੈਂ ਕਿਹਾ ਤੂੰ ਤਾਂ ਨਹੀਂ ਪਾਣੀ ਪੀਂਦਾ, ਮੈਂ ਮੈਨੂੰ ਪਾਣੀ ਪੀ ਕੇ ਆਣ ਦੇ।
ਹਾਂ।
ਇਹਨੇ ਬਸ ਘਰੇ ਜਾ ਕੇ ਲੱਸੀ ਇਹਨੂੰ ਦੇ ਤੇ, ਸਮਝ ਲੈ ਜਵਾਕਾਂ ਨੂੰ ਪਤਾ ਨਹੀਂ ਤੇ ਉਹ ਆਪ ਹੈ ਹੀ ਨਹੀਂ ਸੀ।
ਹਾਂ।
ਇਹਨੂੰ ਬਸ ਹੱਥੋਂ ਹੀ ਲੱਸੀ ਮਿਲੀ ਹੈ।
ਹਾਂ।
ਨਹੀਂ ਤਾਂ ਬਸ ਕੁੱਟੋ ਹੀ ਸ਼ਹਿਰ ਚ ਕੱਪੀਆਂ ਮਿਲਦੀਆਂ ਨੇ, ਆਪਾਂ ਪਿੰਡੂ ਤਾਂ ਜ਼ਿਆਦਾ ਪੀਂਦੇ ਆ।
ਤੇ ਜਿਵੇਂ ਹੁਣ ਇਹ ਕਹਿ ਰਹੇ ਨੇ ਵੀ ਖੇਚਲਾ ਬਚ ਜਾਂਦੀ ਹੈ ਇਹਨਾਂ ਦੀ, ਸਹੀ ਗੱਲ ਹੈ ਇਹ?
ਖੇਚਾ ਤਾਂ ਫਿਰ ਹੁਣ ਆਪੇ ਗਿਆਨੀ ਕਹਿ ਦਿੰਦਾ ਵੀ ਖੇਚਾ ਬਚਦੇ, ਹੁਣ ਜਦ ਖਾਂਦੀ ਨਹੀਂ ਫਿਰ ਹੁਣ ਆਪਾਂ ਤਾਂ ਕੀ ਕਹਾਂਗੇ ਬਈ ਫਿਰ।
ਸਹੀ ਗੱਲ ਹੈ ਜੀ।
ਹੁਣ ਜੇ ਆਪਾਂ ਧੱਕੇ ਨਾਲ ਖਵਾਵਾਂਗੇ, ਰੋਟੀ ਵਾਪਸ ਆਉਂਦੀ ਹੈ।
ਵਾਪਸ ਆਉਂਦੀ। ਅੱਛਾ, ਕਦੋਂ ਤੁਸੀਂ ਨੇ ਵੀ ਦੇਖਿਆ ਹੋਣਾ ਕਈ ਵਾਰੀ ਕਿਤੇ ਖਾਦੀ ਕਿਵੇਂ ਕਹਿੰਦੇ ਨੇ ਵੀ ਉਲਟੀ ਆ ਜਾਂਦੀ ਹੈ?
ਉਲਟੀ ਆ ਜਾਂਦੀ ਹੈ।
ਅੱਛਾ ਜੀ, ਠੀਕ ਹੈ ਜੀ, ਧੰਨਵਾਦ ਗੱਲਬਾਤ ਕਰਨ ਵਾਸਤੇ। ਤਾਂ ਤੁਹਾਨੂੰ ਸਮਝਾਈ ਪੂਰੀ ਗੱਲ ਜਿਹੜੀ ਹੈਗੀ ਆ, ਇਹ ਸੱਚੀ ਗੱਲ ਆ ਜਮਾਂ। ਇਹ ਖਾਂਦੇ ਪੀਂਦੇ ਕੁਝ ਨਹੀਂ ਹੈਗੇ, ਜਿਹੜਾ ਦੱਸਿਆ ਇਹਨਾਂ ਨੇ ਚਾਹ ਪਾਣੀ ਮਾੜਾ ਮੋਟਾ ਉਹੀ ਲੈਂਦੇ ਨੇ, ਪਾਣੀ ਨਹੀਂ ਚਾਹ, ਚਾਹ ਲੈਂਦੇ ਨੇ ਤੇ ਦਾਲ ਸਬਜ਼ੀ ਜੋ ਵੀ ਘਰੇ ਬਣ ਗਈ। ਤਾਂ ਵੀਡੀਓ ਚੰਗੀ ਲੱਗੀ ਹੋਵੇ ਸ਼ੇਅਰ ਕਰ ਦਿਓ। ਧੰਨਵਾਦ।